ਚੱਲ ਜੇ ਚੱਲੀ ਆ ਨਾ, ਹੁਣ ਜ਼ਬਾਨ ਆਪਣੀ ਅੰਦਰ ਰੱਖੀਂ। ਇਹ ਨਾ ਹੋਵੇ ਜਿਹੜੀ ਇੱਥੇ ਹੋਈ ਬੀਤੀ ਆ ਸਾਰੀ ਉਹਦੀ ਜਠਾਣੀ ਦੇ ਕੰਨਾਂ 'ਚ ਕੱਢ ਆਵੇਂ। ਵੇ ਜੇ ਤੂੰ ਏਦਾਂ ਹੀ ਮਰਜ਼ੀਆਂ ਆਪਣੀਆਂ ਕਰਨੀਆਂ ਨਾ, ਇਸ ਘਰ ਵਿੱਚ ਤੇਰਾ ਕੋਈ ਥਾਂ ਨਹੀਂਗਾ।
ਹਾਂਜੀ।
ਰੁਪਿੰਦਰ ਦੇ ਵਿਆਹ ਨਾਲ ਮੈਂ ਕਿਹਾ ਇੱਕ ਤੇ ਫਾਇਦਾ ਹੋ ਗਿਆ।
ਕੀ?
ਵਾਹਵਾ ਹੀ ਮੈਚਿੰਗ ਮੂਚਿੰਗ ਕਰ ਲੈਂਦੇ ਹੁਣ।
ਆ ਚਲੋਗਾ।
ਦੀਦੀ।
ਹੋਰ ਸੁਣਾਓ? ਇੱਕ ਮਿੰਟ ਮੰਮੀ, ਹੋਲਡ ਰੱਖਿਓ। ਹਾਂ ਰੁਪਿੰਦਰ।
ਤੁਸੀਂ ਫੋਨ ਤੇ ਲੱਗੇ ਆ ਤੇ ਚਾਹ ਬਣਾ ਦੇਣੀ ਨਾ ਥੋੜੀ ਜਿਹੀ, ਮੈਂ ਲਾਗੇ ਬੈਠੀ ਸੀ ਵੀਰ ਜੀ ਉਹਨਾਂ ਲਾਗੇ।
ਤੂੰ ਚਾਹ ਬਣਾ ਲਾ, ਮੰਮੀ ਦਾ ਫੋਨ ਆਉਣ ਡਿਆ ਵਾ ਤੇ ਮੈਂ ਬਾਕੀ ਕੰਮ ਤੇਰੇ ਨਾਲ ਕਰਵਾ ਦਿੰਨੀ ਆ। ਕਿੱਡੀ ਆਈ, ਚਾਹ ਬਣਾ ਦੇ। ਹੁਣ ਪਤਾ ਲੱਗੂਗਾ ਨਾ ਇਹਨੂੰ ਅਹਿਮੀਅਤ ਕੀ ਹੁੰਦੀ ਆ।
ਰਮਨ।
ਹਾਏ ਹਾਏ, ਆਵਾਜ਼ਾਂ ਮਾਰੀ ਜਾਣ ਡੇ, ਕੰਮ ਦੱਸੋ ਕੀ ਕੰਮ ਆ?
ਕੰਮ ਕੀ ਆ?
ਹਾਂ।
ਤੂੰ ਆਪਣੇ ਕੰਮਾਂ ਤੋਂ ਨਹੀਂ ਬਾਜ਼ ਆਉਣਾ।
ਹਾਏ ਹਾਏ, ਹੁਣ ਮੈਂ ਕਿਹੜਾ ਕੰਮ ਕਰਤਾ ਵਾ? ਦੱਸੋਗੇ ਤੇ ਫੇਰ ਹੀ ਪਤਾ ਲੱਗੂਗਾ।
ਤੂੰ ਜੋਬਨ ਹੋਣੀ ਚੱਲੇ ਸੀ ਰੁਪਿੰਦਰ ਕੋ, ਤੂੰ ਮਨਾ ਕਿਉਂ ਕੀਤਾ ਉਹਨਾਂ ਨੂੰ?
ਇਹ ਕਿਉਂ ਕੰਨ ਖਾਈ ਜਾਣ ਡਿਆ ਘੜੀ ਘੜੀ ਫੋਨ ਕਰਕੇ ਵੀ ਅਸੀਂ ਆਉਣਾ, ਅਸੀਂ ਆਉਣਾ? ਇਹਦੀਆਂ ਕਿੰਨੀਆਂ ਕੁ ਬਾਹਾਂ ਆਕੜੀਆਂ ਵਾ?
ਓਏ, ਉਹ ਤੇ ਪ੍ਰਾਹੁਣਾ ਫੋਨ ਕਰਨ ਡਿਆ ਵਾ।
ਤੁਹਾਨੂੰ ਪਤਾ ਵਾ ਵੀ ਪ੍ਰਾਹੁਣਾ ਫੋਨ ਕਰਨ ਡਿਆ ਵਾ?
ਉਹ ਮੈਨੂੰ ਪਤਾ ਵਾ।
ਮੇਰੀ ਇੱਕ ਗੱਲ ਸੁਣ ਲਓ, ਜੇ ਕੋਈ ਵੀ ਉੱਥੇ ਊਚ ਨੀਚ ਹੋਈ, ਇਹਨਾਂ ਜਾ ਕੇ ਗੱਲ ਕੀਤੀ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਵੇਖਿਓ ਇਹਨਾਂ ਦਾ ਹਸ਼ਰ ਕੀ ਕਰਦੀ ਮੈਂ।
ਓਏ ਨਹੀਂ ਕਰਦੇ, ਉਹ ਸ਼ਦਾਈ ਥੋੜੇ ਆ।
ਸ਼ਦਾਈ ਆ ਉਹ, ਵਸਦੀ ਚੰਗੀ ਲੱਗਣ ਡਈ ਇਹਨਾਂ ਨੂੰ।
ਵਸਦੀ ਨਹੀਂ।
ਆਪਣਾ ਖੂਨ ਥੋੜਾ ਵਾ, ਆਪਣਾ ਖੂਨ ਹੋਵੇ ਤੇ ਫੇਰ ਹੀ ਭਰਾ ਖੁਸ਼ ਹੁੰਦੇ ਆ ਵੀ ਮੇਰੀ ਭੈਣ ਸੌਖੇ ਘਰ ਗਈ ਆ।
ਉਹ ਰਮਨ, ਆਪਣੇ ਆ ਤੇ ਉਹ ਫੋਨ ਕਰਕੇ ਪੁੱਛਦੇ ਆ।
ਆ ਬਹੁਤ ਪੁੱਛਦੇ ਆ ਉਹ।
ਹਾਲ ਚਾਲ ਪੁੱਛਦੇ।
ਚੱਲ ਤੁਸੀਂ ਦੋਨਾਂ ਵੱਲ ਜੇ ਨਾ, ਤੁਸੀਂ ਤਾਂ ਹਾਂ ਕਰਤੀ ਨਾ ਵੀ ਜਾਓ ਹੋ ਆਓ ਜਾ ਕੇ, ਤੁਸੀਂ ਮੇਰੀ ਤੇ ਨਹੀਂ ਨਾ ਮੰਨੀ।
ਮੇਰੀ ਹੁਣ ਇੱਕ ਗੱਲ ਸੁਣ ਲਾ, ਜਿਹੜੇ ਮੂੰਹ ਨਾਲ ਉਹਨਾਂ ਨੂੰ ਜਵਾਬ ਦਿੱਤਾ ਨਾ, ਇਸੇ ਮੂੰਹ ਨਾਲ ਉਹਨਾਂ ਨੂੰ ਕਹਿ ਕੇ ਵੀ ਜਾਓ ਉੱਥੇ ਹੋ ਕੇ ਆਓ।
ਮੇਰੇ ਕੋਲ ਨਹੀਂ ਕਿਹਾ ਜਾਂਦਾ, ਆਪੇ ਜਾ ਕੇ ਕਹਿ ਲਓ।
ਕਹਿਣਾ ਵਾ, ਕਹਿਣਾ ਕਿਉਂ ਨਹੀਂ ਆ? ਜਿਹੜੇ ਮੂੰਹ ਨਾਲ ਉਹਨਾਂ ਨੂੰ ਜਵਾਬ ਦਿੱਤਾ ਨਾ, ਤੇ ਉਹਨਾਂ ਨੂੰ ਕਹਿ ਕੇ ਆ।
ਕਹਿ ਆਉਂਦੀ ਆ, ਤੁਸੀਂ ਤਾਂ ਹਰ ਵੇਲੇ ਨਾ ਮੇਰੇ ਮਗਰ ਪਏ ਰਹਿੰਦੇ ਜੇ, ਤੂੰ ਗਲਤ ਵਾ, ਤੂੰ ਗਲਤ ਵਾ। ਕਿਤੇ ਉਹਨਾਂ ਦੀ ਵੀ ਗਲਤੀ ਵੇਖ ਲਿਆ ਕਰੋ।
ਗਲਤੀ ਉਹਨਾਂ ਦੀ ਹੈ ਹੀ ਕੋਈ ਨਹੀਂ ਤੇ ਮੈਂ ਕਿੱਦਾਂ ਕੱਢਦਾ ਉਹਨਾਂ ਦੀ ਗਲਤੀ?
ਆਹੋ, ਤੁਹਾਡੀਆਂ ਅੱਖਾਂ ਤੇ ਪੱਟੀ ਬੱਝੀ ਆ, ਤੁਹਾਨੂੰ ਨਹੀਂ ਦਿਖਣਾ ਵੀ ਉਹਨਾਂ ਦੀ ਗਲਤੀ ਆ। ਪਤਾ ਉਦਾਂ ਲੱਗਣਾ ਵਾ ਜਿੱਦਣ ਕੁੜੀ ਘਰ ਆ ਗਈ।
ਉਹ ਕੁੜੀ ਕਦ ਨਾ ਘਰ ਆ ਜਾਊਗੀ, ਦੱਸ?
ਜਦੋਂ ਏਦਾਂ ਝੂਠੀਆਂ ਸੱਚੀਆਂ ਜਾ ਜਾ ਕੇ ਉੱਥੇ ਲਾਉਣੀਆਂ ਚਵੰਤੀਆਂ ਤੇ ਫਿਰ ਉਹਨੇ ਘਰ ਹੀ ਆਉਣਾ ਵਾ।
ਉਹਨੂੰ ਜਾਣ ਤੇ ਦੇ।
ਉਹ ਚੰਗਾ, ਕਹਿ ਦਿੰਨੀ ਆ, ਹਟਦੇ ਹੀ ਨਹੀਂ ਜੇ।
ਜਾਂ ਕਹਿ ਕੇ ਉਹਨਾਂ ਨੂੰ। ਚਾਤਰ ਬਣੀ ਆ ਵੱਡੀ, ਕਦੀ ਉਹਨਾਂ ਨੂੰ ਜਵਾਬ ਦੇ ਦਿੰਦੀ ਆ, ਕਦੀ ਕੁਝ। ਮੈਂ ਉਹਨਾਂ ਨੂੰ ਕਿਹਾ ਵੀ ਜਾ ਹੋ ਕੇ ਆਓ। ਉਹਨਾਂ ਵਿਚਾਰਿਆਂ ਨੇ ਜਦੋਂ ਕਿਤੇ ਜਾਣਾ ਹੁੰਦਾ ਨਾ, ਤੇ ਇਹਨੇ ਏਦਾਂ ਰੌਲਾ ਪਾਇਆ ਹੁੰਦਾ। ਪਤਾ ਨਹੀਂ ਇਹਦਾ ਕੀ ਮਾੜਾ ਕਰ ਛੱਡਿਆ ਉਹਨਾਂ ਦੋਵਾਂ ਜੀਆਂ ਨੇ। ਹੱਦ ਹੋਈ।
ਵੇ ਜੋਬਨ, ਆਹ ਕੰਮ ਛੱਡ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਮਾਂ।
ਤੈਨੂੰ ਮੈਂ ਘਰ ਸਮਝਾਇਆ ਸੀ ਨਾ ਵੀ ਰੁਪਿੰਦਰ ਹੁਣਾਂ ਕੋਲ ਨਹੀਂ ਜਾਣਾ, ਤਾਂ ਆਪਣੇ ਕੰਮ ਵੱਲ ਧਿਆਨ ਦੇ, ਪਰ ਤੂੰ ਮੇਰੇ ਤੇ ਨਹੀਂ ਨਾ ਰਿਹਾ। ਪਿਓ ਆਪਣੇ ਨੂੰ ਪੁੱਛਿਆ ਤਾਂ ਉਹਨੇ ਤੈਨੂੰ ਹਾਂ ਕਰਤੀ ਵੀ ਜਾ ਹੋ ਆ ਜਾ ਕੇ। ਤੈਨੂੰ ਸ਼ਰਮ ਨਹੀਂ ਆਉਂਦੀ ਵੀ ਜੇ ਮੇਰੀ ਮਾਂ ਕਹਿਣ ਡਈ ਤੇ ਮੈਂ ਇਹਦਾ ਆਖਾ ਮੰਨਣਾ ਵਾ?
ਉਹ ਮੰਮੀ, ਮੈਂ ਡੈਡੀ ਨੂੰ ਇਦਾਂ ਥੋੜੀ ਦੱਸਿਆ ਸੀਗਾ। ਮੈਂ ਸਿਰਫ ਇਹ ਗੱਲ ਕਹੀ ਸੀ ਵੀ ਭਾਜੀ ਮੈਨੂੰ ਫੋਨ ਕਰਨ ਡੇ ਆ ਤੇ ਮੈਂ ਜਾਵਾਂ ਕਿ ਨਾ ਜਾਵਾਂ। ਤੇ ਹੁਣ ਜੇ ਮੈਂ ਨਾ ਦੱਸਦਾ, ਕੱਲ ਨੂੰ ਡੈਡੀ ਨੇ ਫੇਰ ਮੈਨੂੰ ਕਹਿਣਾ ਤੇ ਮੈਨੂੰ ਨਹੀਂ ਦੱਸਿਆ।
ਮੈਨੂੰ ਚੰਗੀ ਤਰ੍ਹਾਂ ਪਤਾ ਵਾ, ਚਾਹੁੰਦਾ ਤੂੰ ਇਹੋ ਹੀ ਆ ਵੀ ਰੁਪਿੰਦਰ ਨੂੰ ਘਰ ਬਾਰ ਚੰਗਾ ਮਿਲ ਗਿਆ ਵਾ, ਕਿਤੇ ਉੱਥੇ ਵਸ ਨਾ ਜਾਵੇ। ਵੇ ਕਿਉਂ ਦੁਸ਼ਮਣੀ ਕੱਢਣ ਡਿਆ ਉਹਦੇ ਨਾਲ?
ਮੈਂ ਕਿਉਂ ਇੰਨੀ ਗੱਲ ਚਾਹੁਣੀ ਆ ਵੀ ਉਹ ਨਾ ਵਸੇ?
ਹੁਣ ਕਿਹਨੂੰ ਨਾਲ ਤਿਆਰ ਕੀਤਾ, ਘਰ ਦੀ ਨੂੰ?
ਜੋਤ ਨਹੀਂ ਜਾਣਾ ਹੋਰ ਨਾਲ ਹੋਰ?
ਆਹੋ, ਲੈ ਜਾ ਉਹਨੂੰ ਨਾਲ, ਹੋਈਆਂ ਬੀਤੀਆਂ ਸਭ ਦੱਸ ਆਊਗੀ ਉੱਥੇ। ਵਾਹਵਾ ਉਹਨੂੰ ਮਿਹਣੇ ਮਾਰਿਆ ਕਰੂ ਉਹਦੀ ਜਠਾਣੀ। ਵੇ ਜੇ ਤੂੰ ਏਦਾਂ ਹੀ ਮਰਜ਼ੀਆਂ ਆਪਣੀਆਂ ਕਰਨੀਆਂ ਨਾ, ਇਸ ਘਰ ਵਿੱਚ ਤੇਰਾ ਕੋਈ ਥਾਂ ਨਹੀਂਗਾ। ਵੇਖੀ ਤੈਨੂੰ ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢਦੀ ਆ। ਜਿੱਥੇ ਜਾਣਾ ਜਾ ਕੇ ਰਹਿ, ਸਿਰ ਤੇ ਹੀ ਚੜੀ ਜਾਣ ਡਿਆ ਤੂੰ ਤਾਂ ਸਗੋਂ ਹੀ।
ਮੰਮੀ, ਮੈਂ ਇਦਾਂ ਦੀ ਕੋਈ ਗੱਲ ਨਹੀਂ ਸੋਚੀ, ਤੁਸੀਂ ਗਲਤ ਸਮਝਣ ਦੇ ਜੇ। ਮੈਨੂੰ ਤੇ ਭਾਜੀ ਦਾ ਆਪ ਫੋਨ ਆਇਆ ਸੀਗਾ, ਮੈਂ ਥੋੜੀ ਕੀਤਾ ਸੀਗਾ। ਤੇ ਉਹ ਕਹਿਣ ਡੇ ਸੀਗੇ ਵੀ ਕਿਸੇ ਦਿਨ ਤੁਸੀਂ ਆ ਕੇ ਮਿਲ ਜਾਓ। ਮੈਂ ਤੇ ਬਥੇਰਾ ਟਾਲ ਮਟੋਲ ਕੀਤਾ ਸੀ ਵੀ ਚੱਲ ਕੋਈ ਨਹੀਂ, ਅਸੀਂ ਪਨੀਰੀ ਲਾਉਣ ਡੇ ਜਾਂ ਕੰਮ ਕਰਨ ਡੇ ਆ। ਉਹਨਾਂ ਨੇ ਫਿਰ ਕੱਲ ਚੱਲ ਜਾਣਾ ਵਾ ਤੇ ਉਹ ਕਹਿੰਦੇ ਵੀ ਅੱਜ ਆ ਕੇ ਮਿਲ ਕੇ ਜਾਓ, ਤੇ ਮੈਂ ਕੀ ਜਵਾਬ ਦਿੰਦਾ ਫਿਰ?
ਵੇ ਤੇਰੇ ਤੇ ਯਕੀਨ ਤੇ ਮੈਂ ਤਾਂ ਕਰਾਂ ਵੀ ਅੱਗੇ ਕਦੀ ਤੂੰ ਝੂਠ ਬੋਲਿਆ ਨਾ ਹੋਵੇ। ਹਰ ਗੱਲ ਤੇ ਤੇ ਝੂਠ ਬੋਲਦਾ ਵਾਂ।
ਦੱਸ, ਇਹੋ ਜਿਹੇ ਵਿੱਚ ਕੀ ਵਾਂਡੇ ਜਾਣਾ ਹੁੰਦਾ? ਜੇ ਭਾਜੀ ਨੇ ਮੈਨੂੰ ਕਹਿ ਹੀ ਦਿੱਤਾ ਸੀਗਾ ਵੀ ਚੱਲ ਆ ਜਾਓ ਮੇਰੇ ਕੋਲ, ਤੇ ਅਸੀਂ ਚੱਲ ਜਾਂਦੇ, ਤੇ ਕੀ ਹੋ ਚੱਲਿਆ ਸੀਗਾ? ਮੰਮੀ ਪਤਾ ਨਹੀਂ ਕਿੱਦਾਂ ਦੀ ਸੋਚ ਰੱਖਦੇ ਆ। ਚੱਲ ਜੇ ਅੱਜ ਉਹਨੂੰ ਮਿਲਾਂ ਗਿਲਾਂਗੇ ਤੇ ਅਗਲਿਆਂ ਨੂੰ ਡਰ ਹੋਊਗਾ ਵੀ ਮਗਰੇ ਤੇ ਕੋਈ ਆਉਂਦਾ ਵਾ। ਹੁਣ ਕੀ ਕਰਾਂ? ਜੋਤ ਨੂੰ ਕਹਿਣਾ ਵੀ ਹੋ ਜਾ ਤਿਆਰ, ਚੱਲ ਜੋ ਵੀ ਹੈਗਾ ਵਾ ਮਿਲ ਕੇ ਤੇ ਆਉਣਾ ਹੀ ਪੈਣਾ ਹੁਣ ਉਹਨਾਂ ਨੂੰ।
ਨਹੀਂ, ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਨਾ ਤੁਸੀਂ ਆਉਂਦੇ।
ਕੀ ਹੈ ਅੰਮੀ ਜੀ?
ਆਪਣੇ ਪਿਓ ਦੇ ਸਿਰ 'ਚ ਕੀ ਧੂੜਿਆ ਵਾ? ਮਨਾ ਹੀ ਲਿਆ ਨਾ ਉਹਨੂੰ ਤੁਸੀਂ। ਜਦੋਂ ਮੈਂ ਜੋਬਨ ਨੂੰ ਮਨਾ ਕੀਤਾ ਸੀ ਵੀ ਰੁਪਿੰਦਰ ਦੇ ਸਹੁਰੇ ਨਹੀਂ ਜਾਣਾ, ਫਿਰ ਕੀ ਜ਼ਰੂਰੀ ਜਾਣ ਦੀ?
ਮੰਮੀ ਜੀ, ਹੁਣ ਕਦੇ ਨਾ ਕਦੇ ਤੇ ਜਾਣਾ ਹੀ ਆ। ਹੁਣ ਇਹ ਦੱਸਣ ਦੇ ਸੀ ਵੀ ਭਾਜੀ ਫੋਨ ਕਰੀ ਜਾਣ ਦੇ ਸੀ, ਤੇ ਹੁਣ ਅਸੀਂ ਉਹਨਾਂ ਨੂੰ ਕੀ ਕਹੀਏ ਵੀ ਮੰਮੀ ਹੁਣਾਂ ਨੇ ਸਾਨੂੰ ਆਉਣ ਨਹੀਂ ਦਿੱਤਾ?
ਹੁਣ ਮੈਨੂੰ ਕੀ ਪਤਾ ਵਾ ਵੀ ਭਾਜੀ ਫੋਨ ਕਰਦੇ ਕਿ ਇਹ ਫੋਨ ਕਰਦਾ ਸੀਗਾ।
ਚਲੋ ਮੰਮੀ ਜੀ, ਇਸ ਵਾਰੀ ਗਲਤੀ ਹੋ ਗਈ ਆ, ਅਸੀਂ ਗਾਂਹ ਤੋਂ ਤੁਹਾਨੂੰ ਪੁੱਛ ਕੇ ਜਾਇਆ ਕਰਾਂਗੇ। ਹੁਣ ਜੇ ਅਸੀਂ ਮਨਾ ਕਰਤਾ ਨਾ, ਭਾਜੀ ਨੇ ਤੇ ਕਹਿਣਾ ਹੀ ਕਹਿਣਾ ਵਾ, ਤੇ ਰੁਪਿੰਦਰ ਦੀ ਪਤਾ ਕਿੰਨੀ ਬੇਇੱਜ਼ਤੀ ਹੈ ਇਸ ਗੱਲ ਦੇ ਵਿੱਚ।
ਤੁਸੀਂ ਨਾ ਆਪਣੀਆਂ ਮਰਜ਼ੀਆਂ ਕਰਨ ਡੈ ਪਏ ਜੇ। ਸੋਚ ਵਿਚਾਰ ਲਓ ਵੀ ਗਾੜੀ ਕੀ ਬਣਨਾ ਵਾ। ਘਰ ਘਾਟ ਹੈਗਾ ਤੁਹਾਡੇ ਕੋਲ ਰਹਿਣ ਵਹਿਣ ਵਾਸਤੇ?
ਕੋਈ ਨਹੀਂ ਮੰਮੀ ਜੀ, ਆ ਆਪਣਾ ਹੀ ਘਰ ਬਾਰ ਆ, ਅਸੀਂ ਕਿੱਥੇ ਜਾਣਾ ਵਾ ਹੋਰ?
ਚੱਲ ਜੇ ਚੱਲੀ ਆ ਨਾ, ਹੁਣ ਜ਼ਬਾਨ ਆਪਣੀ ਅੰਦਰ ਰੱਖੀ। ਇਹ ਨਾ ਹੋਵੇ ਜਿਹੜੀ ਇੱਥੇ ਹੋਈ ਬੀਤੀ ਆ ਸਾਰੀ ਉਹਦੀ ਜਠਾਣੀ ਦੇ ਕੰਨਾਂ 'ਚ ਕੱਢ ਆਵੇਂ ਵੀ ਉੱਥੇ ਤੇ ਅਸੀਂ ਇਦਾਂ ਕਰਦੇ ਆ, ਮੰਮੀ ਸਾਨੂੰ ਇਦਾਂ ਆਂਦੀ ਆ, ਮੈਂ ਇਦਾਂ ਕਰਦੀ ਆ। ਸੁਣ ਗਈ ਨਾ ਮੇਰੀ ਗੱਲ? ਰੁਪਿੰਦਰ ਨੇ ਮੈਨੂੰ ਝੱਟ ਫੋਨ ਕਰਕੇ ਦੱਸ ਦੇਣਾ ਵਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਠੀਕ ਹੈ ਮੰਮੀ ਜੀ, ਅਸੀਂ ਖਿਆਲ ਰੱਖਾਂਗੇ।
ਜਾ ਹੋ ਜਾ ਤਿਆਰ, ਜਾਣਾ ਵਾ ਤੇ।
ਤਿਆਰ ਅਸੀਂ ਕਾਹਦਾ ਹੋਣਾ ਵਾ, ਸਾਡੀ ਵੀ ਕੋਈ ਜ਼ਿੰਦਗੀ ਹੈ। ਜਦੋਂ ਕਿਤੇ ਜਾਣਾ ਹੋਏ ਬੇਇੱਜ਼ਤੀ ਕਰਾ ਕੇ ਜਾਈਦਾ ਵਾ ਤੇ ਆਉਂਦਿਆਂ ਫੇਰ ਹੋਣੀ ਸ਼ੁਰੂ ਹੋ ਜਾਣੀ ਹੈ।
ਜੋਤ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ।
ਮੰਮੀ ਨਾਲ ਹੋਈ ਗੱਲ?
ਆਹੋ, ਮੰਮੀ ਨਾਲ ਤੇ ਹੋਈ ਸੀ ਗੱਲ।
ਅੱਛਾ।
ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਸੁਭਾਅ ਆ ਉਹਨਾਂ ਦਾ, ਕਿੰਨਾ ਹੀ ਬੋਲ ਕੇ ਗਏ ਮੈਨੂੰ ਫਿਰ।
ਉਹ ਚੱਲ ਕੋਈ ਗੱਲ ਨਹੀਂ, ਡੈਡੀ ਮੈਨੂੰ ਕਹਿਣ ਡੇ, ਕਹਿੰਦੇ ਵੀ ਤੁਸੀਂ ਹੋ ਆਓ, ਤੇ ਮੰਮੀ ਵੀ ਆਏ ਸੀ ਉਧਰ। ਤੇ ਤੂੰ ਇਦਾਂ ਕਰ, ਕੱਪੜੇ ਪਾ ਤੇ ਮਾੜਾ ਜਿਹਾ ਹੋ ਜੀ ਉਧਰੋਂ। ਹੁਣ ਤੇ ਚੱਲਦੇ ਆ, ਗਾਂਹ ਤੋਂ ਫਿਰ ਬੰਦਾ ਬਹਾਨਾ ਲਾ ਦੇ, ਫਿਰ ਹੋਰ ਕੀ ਕਰਨਾ।
ਜਾਣ ਲੱਗਿਆ ਮੰਮੀ ਨੇ ਫੇਰ ਡੱਕ ਲਿਆ ਤੇ ਫਿਰ ਕੀ ਕਰਾਂ?
ਉਹ ਚੱਲ ਕੋਈ ਨਹੀਂ, ਜਾਣ ਲੱਗਿਆ ਤਾਂ ਉਹਨਾਂ ਹੁਣ ਕਹਿਣਾ ਹੀ ਕੁਛ ਨਾ ਕੁਛ, ਤੁਹਾਨੂੰ ਪਤਾ ਤਾਂ ਹੈਗਾ ਹੀ ਆ। ਹੁਣ ਉਧਰ ਵੀ ਭਾਜੀ ਫੋਨ ਕਰਨ ਡੇ ਆ, ਤੇ ਜੇ ਨਾ ਨਾ ਗਏ ਤੇ ਫੇਰ ਮੁੜ ਕੇ ਕੋਈ ਨਾ ਕੋਈ ਗੱਲ ਹੋਈ ਨਹੀਂ।
ਚਲੋ ਕੋਈ ਨਹੀਂ, ਹੁੰਨੀ ਆ ਤਿਆਰ ਫਿਰ ਮੈਂ, ਤੁਸੀਂ ਵੀ ਹੋ ਜਾਓ। ਹੈਂ?
ਹਨਾ?
ਤੁਹਾਡੇ ਕੱਪੜੇ ਪ੍ਰੈਸ ਕਰਤੇ ਆ ਤੇ ਤੁਸੀਂ ਹੋ ਜਾਓ ਤਿਆਰ।
ਕੱਢ ਮੇਰੇ ਕੱਪੜੇ ਕੱਢ, ਮੈਂ ਵੀ ਫਿਰ ਆ ਮੈਂ ਨਹਾ ਕੇ ਆਉਣਾ ਮਾੜਾ ਜਿਹਾ, ਮੈਂ ਹੁਣਾ ਤਿਆਰ ਜਾ।
ਹਾਂਜੀ, ਠੀਕ।
ਕਰ ਲਾ ਕੰਮ। ਹੁਣ ਮੈਨੂੰ ਤੇ ਬੋਲਣਾ ਸੀਗਾ, ਤੇ ਜੋਤ ਦਾ ਕੀ ਕਸੂਰ ਸੀ? ਇਹਨੂੰ ਬੋਲਣ ਦੀ ਕੀ ਲੋੜ ਸੀ? ਨਾਲੇ ਤਾਂ ਅਸੀਂ ਕੁੜੀ ਨੂੰ ਮਿਲਣ ਚੱਲੇ ਆ ਵੀ ਚੱਲ ਉਹਨੂੰ ਮਿਲ ਕੇ ਲਿਆਉਂਦੇ ਆ, ਤੇ ਉਤੋਂ ਗੱਲਾਂ ਸੁਣ ਸੁਣ ਜਾਣ ਡੇ। ਕੋਈ ਹਾਲ ਨਹੀਂ। ਜੋਤ, ਚੱਲੀਏ ਫਿਰ?
ਹਾਂਜੀ ਹਾਂਜੀ।
ਤੇ ਮੰਮੀ ਨੂੰ ਮਾੜਾ ਜਿਹਾ ਦੱਸ ਜੀਏ ਵੀ ਅਸੀਂ ਚੱਲੇ ਆ।
ਤੁਸੀਂ ਦੱਸ ਦਿਓ, ਮੈਂ ਤੁਹਾਡੇ ਨਾਲ ਚੱਲ ਜਾ।
ਜੇ ਕੋਈ ਗੱਲ-ਗੁੱਲ ਕਰਨਗੇ ਨਾ ਤੇ ਜਵਾਬ ਨਹੀਂ ਦੇਣਾ ਅੱਗੋਂ, ਠੀਕ ਹੈ ਨਾ?
ਨਹੀਂ, ਮੈਂ ਕੀ ਕਹਿਣਾ ਵਾ।
ਆਹੋ, ਤੇ ਉਹ ਡੈਡੀ ਮੋਟਰਸਾਈਕਲ ਲੈ ਕੇ ਗਏ ਆ, ਸਾਨੂੰ ਬੱਸੇ ਜਾਣਾ ਪੈਣਾ ਵਾ।
ਹਾਂ, ਕੋਈ ਗੱਲ ਨਹੀਂ, ਅਸੀਂ ਬੱਸੇ ਚੱਲ ਜਾਂਗੇ।
ਹਾਂ, ਚਲਾ ਚੱਲੀਏ ਫਿਰ।
ਚਲੋ।
ਮੈਂ ਤੁਰ ਪਏ ਜੇ ਤਿਆਰ ਹੋ ਗਏ?
ਹਾਂਜੀ,
ਵੇਖਾਂ ਕਿੱਡੀ ਮੈਚਿੰਗ ਕੀਤੀ ਦੋਵਾਂ ਜੀਆਂ ਨੇ।
ਅਸੀਂ ਫਿਰ ਹੋ ਕੇ ਆ ਗਏ ਮੰਮੀ ਮਾੜਾ ਜਿਹਾ।
ਧਿਆਨ ਰੱਖੀ ਮੇਰੀ ਗੱਲ ਦਾ, ਉੱਥੇ ਜਾ ਕੇ ਕੋਈ ਵਾਧੂ ਘਾਟੂ ਗੱਲ ਨਹੀਂ ਕਰਨੀ, ਭੈਣ ਦਾ ਘਰ ਵਾ।
ਠੀਕ ਹੈ।
ਤੇ ਜਾਣ ਲੱਗਾ ਖਾਣ ਪੀਣ ਨੂੰ ਲੈ ਜੀ ਕੁਝ, ਹੱਥ ਲਮਕਾਉਂਦੇ ਨਾ ਚੱਲ ਜਿਓ।
ਕੋਈ ਨੀ, ਲੈ ਜਾਂਗੇ।
ਜਾਓ, ਛੇਤੀ ਆ ਜਿਓ। ਕਿੱਡੀ ਆਖਰ ਚੜੀ ਆ, ਤਿਆਰ ਹੋ ਕੇ ਤੇ ਨਿਕਲ ਗਏ ਆ, ਕਿੱਡੀ ਮੈਚਿੰਗ ਕੀਤੀ ਆ। ਕਹਿ ਤੇ ਦਿੱਤਾ ਮੈਂ ਵੀ ਖਾਣ ਨੂੰ ਕੁਝ ਲੈ ਜਾਓ, ਕੀ ਪਤਾ ਗਾੜੀ ਖੜਨਾ ਵੀ ਆ ਕਿ ਨਹੀਂ। ਆਖਰ ਤੇ ਚੁਗਲੀਆਂ ਕਰਨ ਦੀ ਲੱਗੀ ਹੋਣੀ ਆ। ਦਵਾ ਦਵ ਉਹਦੀ ਜਠਾਣੀ ਨੂੰ ਦੱਸ ਆਵਾਂ, ਰੁਪਿੰਦਰ ਨੂੰ ਕੱਲ ਨੂੰ ਮਿਹਣੇ ਮਾਰੇ।
ਹੈਂ ਜੋਤ, ਰੁਪਿੰਦਰ ਦੇ ਵਿਆਹ ਨਾਲ ਮੈਂ ਕਿਹਾ ਇੱਕ ਤੇ ਫਾਇਦਾ ਹੋ ਗਿਆ, ਵਾਹ ਵਾਹ ਹੀ ਮੈਚਿੰਗ ਮੂਚਿੰਗ ਕਰ ਲੈਂਦੇ ਹੁਣ।
ਹਾਂਜੀ। ਕੀ? ਆਹ ਚਲੋ ਗਾ, ਤੁਹਾਨੂੰ ਮੈਚਿੰਗਾਂ ਦੀ ਪਈ ਆ, ਮੰਮੀ ਬੋਲਣ ਦੇ।
ਬੱਸ ਆ ਜੇ ਨਾ ਹੁਣ, ਬੱਸ ਦਾ ਟਾਈਮ ਹੋ ਗਿਆ ਉਦਾਂ ਵੈਸੇ।
ਇੰਨੀ ਗਰਮੀ ਆ, ਤੁਸੀਂ ਕਿਸੇ ਦਾ ਮੋਟਰਸਾਈਕਲ ਹੀ ਮੰਗ ਲੈਂਦੇ।
ਉਹ ਮੋਟਰਸਾਈਕਲ ਕੀ ਮੈਂ ਮੰਗਣਾ ਵਾ ਕਿਸੇ ਦਾ, ਚੀਜ਼ ਕਿਸੇ ਕੋਲ ਇੱਕ ਵਾਰੀ ਮੰਗੀ ਦੀ ਆ, ਸੁਣਾਉਂਦਾ ਅਗਲਾ 100 ਵਾਰੀ ਆ।
ਉਹ ਤੇ ਗੱਲ ਹੈਗੀ ਆ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੰਮੀ ਇੰਨਾ ਕਿਉਂ ਬੋਲਦੇ ਆ? ਮੈਨੂੰ ਤੇ ਅਜੇ ਤੱਕ ਪਤਾ ਨਹੀਂ ਲੱਗਾ।
ਉਹ ਸਮਝ ਤੇ ਮੈਨੂੰ ਵੀ ਨਹੀਂ ਆਉਂਦੀ ਕਿਉਂ ਬੋਲਦੇ ਆ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਚਿੜਚਿੜਾ ਜਿਹਾ ਹੋ ਗਿਆ ਵਾ। ਤੇ ਨਾਲੇ ਮੇਰੀ ਗੱਲ ਸੁਣ, ਅਸੀਂ ਰੁਪਿੰਦਰ ਕੋਲ ਜਾ ਕੇ ਵੀ ਨਾ ਕੋਈ ਵਾਧੂ ਗੱਲ ਨਹੀਂ ਕਰਨੀ, ਅਸੀਂ ਬਸ ਉਹਨਾਂ ਦੀ ਹਾਂ 'ਚ ਹਾਂ ਮਿਲਾਉਣੀ ਆ, ਠੀਕ ਆ?
ਹਾਏ ਹਾਏ, ਏਦਾਂ ਕਾਹਦਾ ਸੁਭਾਅ?
ਤੈਨੂੰ ਪਤਾ ਤਾਂ ਹੈਗਾ, ਜੇ ਮਾੜੀ ਜੀ ਵੀ ਕੋਈ ਗੱਲ ਹੋ ਗਈ ਨਾ ਤੇ ਰੁਪਿੰਦਰ ਨੇ ਝੱਟ ਮਗਰ ਫੋਨ ਕਰਕੇ ਦੱਸ ਦੇਣਾ ਉਸੇ ਵੇਲੇ, ਹਨਾ?
ਉਹ ਤੇ ਹੈਗਾ ਹੀ ਆ। ਚਲੋ ਕੋਈ ਨਹੀਂ, ਅਸੀਂ ਤੇ ਭਾਈ ਦੇ ਕਹਿਣ ਤੇ ਚੱਲੇ ਆਂ।
ਹਾਂ, ਤੇ ਨਾਲੇ ਨਾ ਜਾਂਦੇ ਜਾਂਦੇ ਕੁਛ ਲੈ ਜਾਂਗੇ ਖਾਣ ਨੂੰ, ਫਿਰ ਮੁੜ ਕੇ ਮੰਮੀ ਨੇ ਕਹਿਣਾ ਵੀ ਖਾਲੀ ਹੱਥੀਂ ਚੱਲ ਗਏ ਹੋ, ਹਨਾ?
ਹਾਂਜੀ। ਆਹੋ, ਉਹ ਤੇ ਹੈ ਹੀ।
ਬੱਸ ਆ ਜੇ ਨਾ ਹੁਣ, ਬੱਸ ਇੱਕ ਵਾਰੀ ਮੈਨੂੰ ਲੱਗਦਾ ਆ ਹੀ ਗਈ ਆ। ਚਲ ਆ ਚੱਲੀਏ, ਆ ਜਾ।
ਹਾਂਜੀ, ਚਲੋ।
ਮੈਨੂੰ ਨਾ ਇੱਕੋ ਗੱਲ ਦਾ ਡਰ ਲੱਗਾ ਵਾ ਹੁਣ।
ਕਾਹਦਾ?
ਤੁਸੀਂ ਘਲਾ ਤੇ ਉਹਨਾਂ ਨੂੰ ਦਿੱਤਾ ਵਾ, ਜਦੋਂ ਮੈਂ ਮਨਾ ਕੀਤਾ ਸੀ, ਤੁਸੀਂ ਕਿਉਂ ਕਿਹਾ ਵੀ ਚੱਲ ਜਾਓ?
ਉਹ ਰਮਨ, ਗੱਲ ਇਹ ਆ ਵੀ ਜਦੋਂ ਦੀ ਰੁਪਿੰਦਰ ਵਿਆਹੀ ਆ, ਕੱਲੀ ਤੂੰ ਅੱਗੇ ਚਲ ਗਈ ਆ, ਤੇ ਮੈਂ ਕਿਹਾ ਉਹਨਾਂ ਨੇ ਕਹਿਣਾ ਵੀ ਇਹਦਾ ਭਰਾ ਭਰਜਾਈ ਹੈ ਨਹੀਂ ਆ, ਉਹ ਕਿਉਂ ਨਹੀਂ ਆਉਂਦੇ?
ਭਰਾ ਭਰਜਾਈ ਦੇ ਹੈਗੇ ਆ, ਭਰਾ ਭਰਜਾਈ ਦੀਆਂ ਕਰਤੂਤਾਂ ਨਹੀਂ ਚੰਗੀਆਂ, ਐਡੀਆਂ ਐਡੀਆਂ ਜ਼ਬਾਨਾਂ ਵਾ ਦੋਵਾਂ ਜੀਆਂ ਦੀਆਂ। ਜੇ ਜੋਬਨ ਨੇ ਗੱਲ ਨਾ ਕੀਤੀ ਤੇ ਜੋਤ ਨੇ ਕਰ ਦੇਣੀ ਆ, ਉੱਥੇ ਕੋਈ ਨਾ ਕੋਈ ਉਹਨਾਂ ਪਵਾੜਾ ਪਾ ਦੇਣਾ ਵਾ। ਤੇ ਤੁਸੀਂ ਵੀ ਮੇਰੀ ਗੱਲ ਸੁਣ ਲਓ, ਜੇ ਉੱਥੇ ਕੋਈ ਗੱਲ ਹੋ ਗਈ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਵੇਖਿਓ ਉਹਨਾਂ ਦਾ ਹਸ਼ਰ ਮੈਂ ਕੀ ਕਰਦੀ ਫਿਰ।
ਰਮਨ, ਏਡੇ ਪਾਗਲ ਥੋੜੇ ਆ ਉਹ ਵੀ ਇਹਦੇ ਬਰਖਲਾਫ ਉਹਨਾਂ ਨੂੰ ਨਹੀਂ ਪਤਾ ਵੀ ਸਾਡੀ ਭੈਣ ਵਾ ਇਹ।
ਆਹੋ, ਭੈਣ ਵਾ ਉਹਨਾਂ ਦੀ, ਇੰਨਾ ਦੁੱਖ ਚੜਿਆ ਵਾ। ਕੋਈ ਦੁੱਖ ਨਹੀਂਗਾ, ਉਹ ਗਏ ਹੀ ਤਾਂ ਵਾ ਵੀ ਪਵਾੜਾ ਪਾਈਏ।
ਉਹ ਨਹੀਂ ਰਮਨ, ਪ੍ਰਾਹੁਣਾ ਫੋਨ ਕਰਦਾ ਸੀ, ਮੈਨੂੰ ਦੱਸਿਆ ਸੀ ਜੋਬਨ ਨੇ ਵੀ ਡੈਡੀ ਕਿੱਦਾਂ ਕਰਾਂ, ਮੈਂ ਕਿਹਾ ਤੂੰ ਜਾ, ਕੋਈ ਗੱਲ ਨਹੀਂ ਹੈ।
ਹਾਏ ਮੇਰੀ ਇਹ ਕਿਸਮਤ ਏ, ਇੱਕੋ ਹੀ ਗੱਲ ਕਰੀ ਜਾਂਦੇ, ਪ੍ਰਾਹੁਣਾ ਫੋਨ ਕਰਦਾ ਸੀ, ਪ੍ਰਾਹੁਣਾ ਫੋਨ ਕਰਦਾ ਸੀ। ਤੁਸੀਂ ਉਹਦਾ ਫੋਨ ਵੇਖਿਆ ਸੀ ਵੀ ਪ੍ਰਾਹੁਣਾ ਕਰਦਾ ਕਿ ਇਹਨੇ ਕੀਤਾ? ਇਹ ਬਥੇਰਾ ਚਾਲਬਾਜ਼ ਵਾ, ਜਿੰਨਾ ਭੋਲਾ ਤੁਹਾਨੂੰ ਦਿਖਦਾ ਵਾ ਨਾ, ਓਨਾ ਭੋਲਾ ਹੈਗਾ ਨਹੀਂਗਾ।
ਰਮਨ, ਐਵੇਂ ਨਾ ਆਪਣੀ ਜੱਬਲੀਆਂ ਮਾਰਿਆ ਕਰ। ਅਗਲੇ ਪਤਾ ਕੀ ਕਹਿਣਗੇ? ਆਖਣਾ ਜਦੋਂ ਦਾ ਵਿਆਹ ਹੋਇਆ ਮਾਂ ਦਾ ਹੀ ਫੋਨ ਆਉਂਦਾ ਜਾਂਦਾ, ਨਾ ਭਰਾ ਆਉਂਦਾ, ਨਾ ਪਿਓ ਆਉਂਦਾ, ਨਾ ਭਰਜਾਈ ਆਉਂਦੀ।
ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਜਿੱਦਣ ਜਾਣਾ ਸੀ ਨਾ, ਪਹਿਲਾਂ ਮੈਂ ਤੁਹਾਨੂੰ ਹੀ ਕਿਹਾ ਸੀ ਤੇ ਚੱਲੀਏ ਤੇ ਕੁੜੀ ਕੋ ਹੋਈਏ। ਜਦੋਂ ਤੁਸੀਂ ਮੇਰੀ ਮੰਨੀ ਸੁਣੀ ਨਹੀਂ, ਉਹਨਾਂ ਦੇ ਆਪੇ ਭੂਏ ਚੜਨਾ। ਅੱਛਾ, ਧੀਆਂ ਪੁੱਤਾਂ ਨਾਲੋਂ ਪਨੀਰੀ ਬੀਜਣੀ ਜ਼ਿਆਦਾ ਜ਼ਰੂਰੀ ਹੋ ਗਈ ਸੀ? ਦੋਵਾਂ ਘੰਟਿਆਂ ਤੇ ਹੀ ਵਾਪਸ ਆ ਜਾਣਾ ਸੀ, ਆਣ ਕੇ ਜਿਹੜਾ ਕੰਮ ਮਰਜ਼ੀ ਕਰਦੇ ਰਹਿੰਦੇ ਹੋ।
ਰਮਨ, ਉਹਨੇ ਤੇ ਲੁੰਗਰ ਅੱਗੇ ਕਿੰਨੇ ਕਿੰਨੇ ਮਾਰਤੇ ਸੀ ਤੇ ਜੇ ਨਾ ਟਾਈਮ ਨਾਲ ਬੀਜੀ ਜਾਂਦੀ ਤੇ ਉਹ ਤਾਂ ਖਰਾਬ ਹੋ ਜਾਣੀ, ਫਿਰ ਭੇਣੀ ਪੈਣੀ ਸੀ।
ਆਹੋ। ਫਿਰ ਘੜੀ ਘੜੀ ਮੈਨੂੰ ਇੱਕੋ ਗੱਲ ਕਿਉਂ ਸੁਣਾਉਂਦੇ ਜੇ, ਕੱਲੀ ਗਈ ਕੱਲੀ ਗਈ? ਜਦੋਂ ਤੁਸੀਂ ਨਹੀਂ ਜਾਣਾ, ਫਿਰ ਮੈਂ ਤਾਂ ਕੱਲੀ ਨੇ ਜਾਣਾ ਹੀ।
ਪਤਾ ਗੱਲ ਕੀ ਆ ਰਮਨ, ਹੁਣ ਤੇ ਚੱਲ ਕੋਈ ਗੱਲ ਨਹੀਂ ਆ, ਭਲ ਕੇ ਉਹ ਤੇ ਕੁੜੀ ਤੇ ਔਖੀ ਭਾਰੀ ਬਣ ਗਈ ਤੇ ਫਿਰ ਸਾਡੇ ਨਾਲ ਕਿੰਨੇ ਤੁਰਨਾ ਵਾ? ਇਹਨਾਂ ਦੋਵਾਂ ਜੀਆਂ ਜਾਣਾ।
ਕਿੰਨੇ ਤੁਰਨਾ ਵਾ? ਅਸੀਂ ਦੋਵੇਂ ਜੇ ਜਾਣ ਵਾਲੇ ਹੈਗੇ, ਇਹਨਾਂ ਨੇ ਜਾਣਾ ਵਾ। ਵੇਖਿਓ ਕਿੱਦਾਂ ਜਾਂਦੇ ਆ ਇਹ। ਆ ਨਵਾਂ ਨਵਾਂ ਕੰਮ ਆ ਤਾਂ ਹੀ ਜਾਣ ਡਏ ਆ। ਕੱਲ ਨੂੰ ਮਿਲਣਗੇ ਨਾ ਕੁੜੀ ਨੂੰ ਸਾਡੇ ਤੋਂ ਬਾਅਦ ਤੇ ਫੇਰ ਮੈਂ ਵੇਖੂੰਗੀ।
ਰਮਨ, ਤੂੰ ਮੌਕਾ ਤਾਂ ਦਿੰਦੀ ਨਹੀਂ ਉਹਨਾਂ ਨੂੰ ਮਿਲਣ ਦਾ, ਜਦੋਂ ਵਿਚਾਰੇ ਤਿਆਰ ਹੁੰਦੇ ਤੇ ਤੂੰ ਉਹਨਾਂ ਦੇ ਗਲ ਪੈ ਜਾਂਦੀ ਆ।
ਨਹੀਂ, ਗਲ ਪੈਣਾ ਨਹੀਂ ਉਹਨਾਂ ਦੇ। ਕੋਈ ਚੱਜ ਦਾ ਕੰਮ ਅਜੇ ਤੱਕ ਕੀਤਾ ਵੀ ਹੈਗਾ ਵਾ? ਕੀ ਸਵਾਰਿਆ ਇੱਥੇ ਲੈ ਕੇ ਆਏ ਜੇ? ਪੁੱਤ ਬਣਾਇਆ ਸੀ ਉਹਨੂੰ, ਕੋਈ ਕੰਮ ਸਿਰੇ ਲਾਇਆ ਤੁਹਾਡਾ? ਕੋਈ ਘਰ ਕੁੱਲਾ ਬਣਾਇਆ ਉਹਨੇ?
ਤੇ
ਕੀ ਕੀਤਾ ਵਾ?
ਨਹੀਂ ਤੇ ਉਹਨੇ ਮਾੜਾ ਵੀ ਕੀ ਕੀਤਾ?
ਤੇ ਮਾੜਾ ਉਹਨੇ ਕੀ ਨਹੀਂ ਕੀਤਾ? ਜਿੰਨੀ ਜ਼ਮੀਨ ਹੈਗੀ ਖਾਈ ਜਾਂਦਾ ਵਾ, ਜਿੰਨੇ ਕ ਪੈਸੇ ਆਉਂਦੇ ਖਰਚਾ ਕਰੀ ਜਾਂਦਾ ਤੇ ਚੱਲ ਮੇਰੇ ਭਾਈ।
ਰਮਨ, ਸਾਡੇ ਹੱਥੀਂ ਲੱਗਦੇ ਆ ਪੈਸੇ।
ਜੇ ਹੱਥੀਂ ਲੱਗਦੇ ਤਾਂ ਕੋਈ ਕੰਮ ਧੰਦਾ ਲੱਭੇ ਹਾਂ, ਚੰਗਾ ਭਲਾ ਵਾ, ਕੀ ਹੋਇਆ ਇਹਨੂੰ? ਫਸਲ ਤਾਂ ਤੁਸੀਂ ਵੇਖ ਲੈਂਦੇ ਜੇ, ਜਿਹੜਾ 10-20 ਹਜ਼ਾਰ ਬਾਹਰੋਂ ਆਊ ਨਾ ਰਲਦਾ ਵਾ।
ਉਹ ਚੱਲ ਮੈਂ ਉਹਨੂੰ ਕਹਿਣਾ ਵਾ ਵੀ ਜੋਬਨ ਕਿਤੇ ਵੇਖ ਲੈ ਨੌਕਰੀ ਕਿਤੇ ਮਾੜੀ ਮੋਟੀ ਤੁਸੀਂ।
ਤੁਸੀਂ ਨਹੀਂ ਕਹਿਣਾ, ਤੁਸੀਂ ਕਹਿਣ ਜੋਗੇ ਹੁੰਦੇ ਨਾ ਹੁਣ ਨੂੰ ਕਿਤੇ ਨਾ ਕਿਤੇ ਲੱਗਾ ਹੁੰਦਾ। ਜਦੋਂ ਦਾ ਇਹਨੂੰ ਲਿਆਂਦਾ ਵਾ ਨਾ, ਸਾਡਾ ਕੰਮ ਠਾਂ ਦਾ ਠਾਂ ਹੀ ਜਾਣ ਡਿਆ ਵਾ। ਕੋਈ ਕੰਮ ਅਜੇ ਤੱਕ ਸਵਾਰਿਆ ਵਾ? ਕੁੜੀ ਵਿਆਹੁਣੀ ਸੀ, ਇਹ ਆਪਣੇ ਘਰ ਹੁੰਦਾ, ਅਸੀਂ ਕੁੜੀ ਵੀ ਵਿਆਹ ਲੈਣੀ ਸੀ ਤੇ ਘਰ ਕੁੱਲਾ ਵੀ ਬਣਾ ਲੈਣਾ ਸੀ। ਹੁਣ ਸਾਰੇ ਖਰਚੇ ਇਹਦੇ ਹੀ ਆ।
ਰਮਨ, ਉਹ ਠਾਹ ਨੂੰ ਕਾਹਦਾ ਗਿਆ?
ਪਹਿਲਾਂ ਉਹਨੇ ਵਿਚਾਰੇ ਨੇ ਆਪਣਾ ਵਿਆਹ ਕੀਤਾ, ਮੁੜ ਕੇ ਜਿਹੜਾ ਘਰ ਦਾ ਕਰਜ਼ਾ ਕੁਰਜ਼ਾ ਉਹ ਲਾਇਆ। ਤੇ
ਕਾਹਦਾ ਕਰਜ਼ਾ ਸੀ? ਕਾਹਦਾ ਕਰਕੇ ਕਰਜ਼ਾ ਚੜਿਆ ਸੀ? ਅਸੀਂ ਕਿਹੜੇ ਮਹਿਲ ਪਾਏ ਸੀ?
ਕਰਜ਼ਾ ਤੈਨੂੰ ਨਹੀਂ ਪਤਾ?
ਇਹਦੇ ਵਿਆਹ ਦਾ ਹੀ ਕਰਜ਼ਾ ਸੀਗਾ। ਉਦੋਂ ਤੁਸੀਂ ਵੀ ਆਂਦੇ ਸੀ ਵਿਆਹ ਇਦਾਂ ਕਰਨਾ, ਇਦਾਂ ਕਰਨਾ, ਮੈਂ ਬੋਲੀ ਆ? ਜੋ ਤੁਹਾਡਾ ਜੀ ਕੀਤਾ ਤੁਸੀਂ ਕੀਤਾ ਵਾ।
ਰਮਨ, ਜੋਬਨ ਦੇ ਵਿਆਹ ਕਰਕੇ ਨਹੀਂ ਆ ਕਰਜ਼ਾ ਚੜਿਆ, ਠੀਕ ਆ ਨਾ? ਉਹਦਾ ਵਿਆਹ ਤਾਂ ਕੀਤਾ ਗੁਰਦੁਆਰਾ ਸਾਹਿਬ।
ਵਿਆਹ ਹੀ ਉੱਥੇ ਕੀਤਾ ਵਾ ਨਾ, ਗਹਿਣਾ ਨਹੀਂ ਬਣਾਇਆ, ਲੀੜਾ ਕੱਪੜਾ ਨਹੀਂ ਬਣਾਇਆ, ਕਿਹੜਾ ਕੰਮ ਨਹੀਂ ਕੀਤਾ?
ਰਮਨ, ਜੇ ਸੋਨਾ ਬਣਾਇਆ ਸੀ ਤੇ ਉਹ ਤੂੰ ਹੀ ਵਰਤਿਆ ਵਾ।
ਕੀ ਵਰਤਿਆ ਵਾ?
ਆ ਕੁੜੀ ਦੇ ਵਿਆਹ 'ਚ ਹੁਣ ਤੂੰ ਪਾਇਆ ਵੇਚਿਆ ਨਹੀਂ ਉਹ?
ਤੇ ਮੈਂ ਕੀ ਕਰਾਂ? ਜਦੋਂ ਕਿਤੇ ਜਾਂਦੇ ਆ, ਕਦੀ ਆਖ ਦਿੰਦੇ ਤੁਹਾਨੂੰ 10,000 ਚਾਹੀਦਾ, ਕਦੀ ਕਹਿ ਦਿੰਦੇ 15 ਚਾਹੀਦਾ। ਉਹ ਘਰੋਂ ਹੀ ਜਾਣ ਡਿਆ ਵਾ। ਜੇ ਉਹ ਨਾ ਖਰਚਦੇ ਤੁਹਾਡੇ ਕੋਲ ਹੀ ਹੋਣਾ ਸੀ, ਇਹਦਾ ਨਾ ਵੇਚਦੇ ਤੇ ਉਹਦੇ ਸਿਰੋਂ ਹੀ ਬਣਾ ਲੈਂਦੇ।
ਉਹ ਰਮਨ, ਜਿਹੜੀ 10,000 ਦੀ ਚੀਜ਼ ਸੀ ਉਹ ਤਾਂ ਤੂੰ 2-2 ਲੱਖ ਦੀ ਲਈ ਆ।
ਆ ਚੱਲ ਕੋਈ ਨਹੀਂ।
ਤੇ ਕਰਜ਼ਾ ਚੜ ਗਿਆ ਤੇ ਹੁਣ ਤੂੰ ਡਹਿ ਪਈ ਆ ਲੜਨ।
ਮੇਰੀ ਇੱਕ ਗੱਲ ਸੁਣੋ, ਜੇ ਕੁੜੀ ਦਾ ਵਿਆਹ ਕਰ ਹੀ ਦਿੱਤਾ, ਘੜੀ ਘੜੀ ਮਿਹਣੇ ਕੀ ਮਾਰਨ ਡਏ ਜੇ? ਮੇਰੀ ਇਕੱਲੀ ਦੀ ਕੁੜੀ ਸੀ, ਤੁਹਾਡੀ ਕੁਛ ਨਹੀਂ ਲੱਗਦੀ?
ਉਹ ਮੇਰੀ ਲੱਗਦੀ ਤੇ ਹੈਗੀ ਸੀ, ਪਰ ਤੂੰ ਹਟਦੀ ਨਹੀਂ ਆ।
ਉਹ ਚੰਗਾ, ਉਹੋ ਹੀ ਚੰਗੇ ਸਹੀ, ਅਸੀਂ ਮਾਵਾਂ ਧੀਆਂ ਮਾੜੀਆਂ ਵਾਂ, ਅਸੀਂ ਚੰਗੀਆਂ ਲੱਗਣਾ ਹੀ ਨਹੀਂ ਗਈਆਂ।
ਜੇ ਉਹ ਚਲੀ ਗਏ ਆ ਤਾਂ ਕਹਿੰਦੀ ਉੱਥੇ ਕੋਈ ਚੱਲ ਗਏ, ਉਹਨਾਂ ਨੇ ਆਹ ਕਰ ਦੇਣਾ, ਕੀ ਕਰ ਦੇਣਗੇ ਉਹ?
ਚੱਲ ਕੋਈ ਨਹੀਂ, ਚੱਲ ਗਏ ਨਾ, ਜਿੱਦਣ ਕੋਈ ਪਵਾੜਾ ਪਿਆ ਨਾ ਤੁਸੀਂ ਗਾੜੀ ਜਾਓਗੇ, ਮੈਂ ਨਹੀਂ ਜਾਣਾ।
ਕੋਈ ਨਹੀਂ, ਮੈਂ ਚੱਲ ਜੂੰਗਾ। ਕਪੱਤ ਕਰਨੋਂ ਹਟਦੀ ਨਹੀਂ ਹੋਇਆ, ਕਿਤੇ ਕਿਤੇ ਕਰ ਹੀ ਲਿਆ।
ਉਹ ਬੱਲੇ ਜੋਬਨ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਵਧੀਆ, ਠੀਕ ਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਤੇ ਤੁਸੀਂ ਤੁਰ ਕੇ ਆਉਂਦੇ, ਮੈਨੂੰ ਦੱਸ ਦਿੰਦੇ ਤੁਸੀਂ।
ਤੁਰ ਕੇ ਕੀ ਆਉਣਾ ਸੀ, ਹਾਂ ਤੇ ਲਾਗੋਂ ਤੇ ਆਏ ਆ।
ਹਾਂ ਯਾਰ, ਗੱਡੀ ਤੇ ਮੈਂ ਲੈ ਆਉਣਾ ਸੀ। ਚੱਲ ਆ ਜਾਓ, ਧੁੱਪ ਬੜੀ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾ ਆ ਜਾਓ।
ਹੋਰ ਸੁਣਾ ਜੋਬਨ, ਫਿਰ ਠੀਕ ਠਾਕ?
ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਠੀਕ ਠਾਕ ਆ, ਵਧੀਆ ਵਾ।
ਘਰ ਸਾਰੇ ਠੀਕ ਠਾਕ ਨੇ?
ਸਭ ਠੀਕ ਠਾਕ ਆ, ਬੈਠੇ ਆ ਥਾਂ ਥਾਈਂ।
ਠੀਕ ਹੈ, ਠੀਕ ਹੈ।
ਤੇ ਤੂੰ ਸੁਣਾ ਪਿੰਡ ਦਾ?
ਪਿੰਡ ਵਧੀਆ, ਗਰਮੀ ਬੜੀ ਆ, ਕਰਨਾ ਕੀ ਆ।
ਓਏ ਆਹੋ, ਮੈਂ ਤਾਂ ਹੀ ਕਹਿਣ ਡਿਆ ਸੀ ਨਾ, ਮੈਨੂੰ ਫੋਨ ਕਰ ਦੇਣਾ ਸੀ ਤੇ ਮੈਂ ਲੈ ਆਉਣਾ ਸੀ ਤੁਹਾਨੂੰ।
ਨਹੀਂ ਨਹੀਂ, ਕੋਈ ਨਹੀਂ, ਇੱਥੋਂ ਰਿਕਸ਼ਾ ਮਿਲ ਗਿਆ ਸੀਗਾ, ਫਿਰ ਅਸੀਂ ਉੱਥੇ ਹੀ ਆ ਗਏ।
ਅੱਛਾ ਅੱਛਾ, ਤੇ ਮੋਟਰਸਾਈਕਲ ਨਹੀਂ ਲੈ ਆਉਣਾ ਸੀ ਤੁਸੀਂ?
ਮੋਟਰਸਾਈਕਲ ਡੈਡੀ ਲੈ ਕੇ ਗਏ ਸੀ ਸ਼ਹਿਰ, ਤੁਹਾਨੂੰ ਦੱਸਿਆ ਨਾ ਪਨੀਰੀ ਪਨੂਰੀ ਲਾਉਣ ਡੇ ਆ, ਤੇ ਉਹ ਦਵਾਈਆਂ ਦਵਾਈਆਂ ਤੁਹਾਨੂੰ ਪਤਾ ਕਈ ਕੁਛ ਚੱਲਿਆ ਅੱਜ ਕੱਲ੍ਹ, ਤੇ ਉਹ ਫਿਰ ਸਾਰੇ ਕੰਮ ਕਰਨੇ ਪੈਂਦੇ ਆ, ਤੇ ਉੱਧਰ ਗਏ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਓਏ ਆਹੋ, ਇਹ ਤੇ ਹੈ ਹੀ ਆ। ਠੀਕ ਆ।
ਹੋਰ ਤੁਸੀਂ ਸੁਣਾਓ?
ਬਸ ਠੀਕ ਠਾਕ ਆ, ਵਧੀਆ ਵਾ।
ਤੇ ਕੱਲ ਜਾਣਾ ਹੁਣ?
ਆਹੋ, ਕੱਲ ਨੂੰ ਜਾਣਾ ਵਾ।
ਠੀਕ ਠੀਕ, ਨਹੀਂ ਦੱਸਣ ਡੇ ਮੰਮੀ ਉਹਨੇ, ਬੜਾ ਵਧੀਆ ਹੋ ਗਿਆ ਸਗੋਂ।
ਓਏ ਆਹੋ, ਮੇਰੇ ਕੋਲ ਆ ਨਹੀਂ ਹੋਣਾ ਉੱਥੇ ਤੇ ਮੈਂ ਚੱਲ ਆਣ ਕੇ ਤੇ ਮਿਲ ਜੂਗਾ।
ਹਾਂ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਆਉਣਾ ਸੀਗਾ ਤੇ ਬਸ ਇਦਾਂ ਹੀ ਕੰਮਕਾਰ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਤੇ ਦਿਨ ਲੰਘ ਗਏ।
ਆਹੋ। ਹੂੰ। ਠੀਕ ਆ। ਓਏ ਆਹੋ, ਇਦਾਂ ਫਿਰ ਤੈਨੂੰ ਪਤਾ ਹੀ ਕੰਮਾਂ ਕਾਰਾਂ 'ਚ ਜਦੋਂ ਪਏ ਹੋਈਏ ਫਿਰ ਇਦਾਂ ਹੀ ਹੁੰਦਾ ਵਾ ਕਿ।
ਹਾਂਜੀ ਹਾਂਜੀ।
ਹੂੰ।
ਤੇ ਉੱਥੇ ਫਿਰ ਕਿੱਦਾਂ ਤਨਖਾਹ ਤਨਖੂਹ ਚੰਗੀ ਆ?
ਤਨਖਾਹ 40,000 ਦੱਸਦੇ ਆ ਜੋਬਨ।
ਠੀਕ ਆ।
ਆਹੋ, ਤੇ ਬਾਕੀ ਵੇਖੋ ਹੁਣ ਕੀ ਕਰਦੇ ਆ।
ਹੂੰ।
ਮੈਂ ਤੇ ਆਖਿਆ ਸੀ ਰੁਪਿੰਦਰ ਨੂੰ ਵੀ ਨਾਲ ਜਾਣ ਨੂੰ, ਤੇ ਇਹ ਕਹਿਣ ਡਈ ਵੀ ਜੇ ਲਾ ਆਇਓ ਤੁਸੀਂ 2 ਕੁ ਮਹੀਨੇ।
ਅੱਛਾ, ਠੀਕ ਹੈ ਠੀਕ ਹੈ। ਆਹੋ ਚਲੋ ਇਕੱਠੇ ਚੱਲ ਜਾਂਦੇ ਤੇ ਇਹ ਆ ਵੀ ਸਾਥ ਹੁੰਦਾ ਵਾ।
ਆਹੋ। ਆਹੋ, ਉੱਥੇ ਮੈਂ ਕੀਤਾ ਸੀ ਪਤਾ ਰਹਿਣ ਸਹਿਣ ਦਾ, ਵਧੀਆ ਸੀ।
ਹੂੰ ਹੂੰ।
ਤੇ ਚੱਲ ਮੈਂ 2 ਕੁ ਮਹੀਨੇ ਲਾ ਆਉਣਾ, ਫਿਰ ਵੇਖ ਲਾਂਗੇ।
ਉਹ ਆਹੋ, ਨਾਲੇ ਉਹਦੀ ਗੱਲ ਵੀ ਸਹੀ ਆ ਵੀ ਨਵੇਂ ਥਾਂ ਜਾਣਾ ਵਾ।
ਉਹ ਆਹੋ, ਇਹ ਤੇ ਹੈ ਹੀ ਆ।
ਹਨਾ, ਤੇ ਪਤਾ ਨਹੀਂ ਹੁੰਦਾ ਵੀ ਉੱਥੇ ਕਿੱਦਾਂ ਰਹਿਣ ਰੂਹਣ ਦਾ ਕਿੱਦਾਂ ਪ੍ਰੋਗਰਾਮ ਸਾਰਾ।
ਆਹੋ। ਆਹੋ, ਇਹ ਤੇ ਹੈ ਹੀ ਆ।
ਚਲੋ ਕੋਈ ਨਹੀਂ, ਤੁਸੀਂ ਹੋ ਆਓ ਇੱਕ ਵਾਰੀ ਤੇ ਮੁੜ ਕੇ ਜੇ ਜੱਜੂ ਫੱਬੂਗਾ ਤੇ ਉਹਨੂੰ ਲੈ ਆਇਓ ਨਾਲ।
ਹਾਂ। ਆਹੋ, ਉਹਨੂੰ ਲੈ ਜਾਂਗੇ ਨਾ ਫਿਰ ਨਾਲ। ਫਿਰ ਪੈਲੀ ਦਾ ਹੀ ਕਰੀਦਾ ਕਿ ਜਾਂ ਹੋਰ ਵੀ ਕੰਮ ਹੈ ਕੋਈ?
ਨਹੀਂ ਵੀਰ ਜੀ, ਅਜੇ ਤੇ ਪੈਲੀ ਦਾ ਹੀ ਆ। ਠੇਕੇ ਠੁਕੇ ਤੇ ਲਈਆਂ ਇੱਕ ਦੋ ਪੈਲੀਆਂ ਹੋਰ, ਤੇ ਇਦਾਂ ਹੀ ਬਸ ਇਹੋ ਕੰਮ ਚੱਲੀਦਾ ਜੀ।
ਅੱਛਾ ਅੱਛਾ। ਹੂੰ। ਹੋਰ ਕਿਤੇ ਵੇਖ ਲੈਣਾ ਕੋਈ ਕਾਰੋਬਾਰ।
ਕਾਰੋਬਾਰ ਵੇਖਣ ਡੇ ਆ, ਜੇ ਸੋਚਣ ਡੇ ਆ।
ਅੱਛਾ ਅੱਛਾ।
ਮੇਰਾ ਇਰਾਦਾ ਵੀ ਕੋਈ ਕਰ ਲਈਏ ਹੋਰ ਕੋਈ।
ਨਹੀਂ, ਉਹ ਤਾਂ ਮੈਂ ਵੀ ਸੋਚਣ ਡਿਆ ਸੀ, ਜੇ ਤੇ ਉੱਥੇ ਗੱਲ ਬਣੂਗੀ ਨਾ ਤੇ ਤੈਨੂੰ ਵੀ ਸੱਦ ਲੂੰਗਾ ਉੱਥੇ ਹੀ।
ਹਾਂ। ਅੱਛਾ। ਉਹ ਤੇ ਚੰਡੀਗੜ੍ਹ?
ਆਹੋ।
ਚਲੋ ਵੇਖ ਲਿਓ ਜਦੋਂ ਤੁਹਾਨੂੰ ਠੀਕ ਲੱਗੂਗਾ।
ਉਹ ਜੋਬਨ ਨੂੰ ਕਿੱਥੋਂ ਵੇਲ ਵਾ, ਇਹ ਬਿਜ਼ੀ ਬੜਾ ਰਹਿੰਦਾ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਭਾਬੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ।
ਲਓ ਪਾਣੀ ਲਓ।
ਹਾਂਜੀ।
ਉਹ ਜੋਬਨ ਨੂੰ ਆਪਣੇ ਕੰਮਾਂ ਤੋਂ ਕਿੱਥੇ ਵੇਲ ਵਾ, ਇਹਨੂੰ ਕੰਮ ਬੜੇ ਪੈਂਦੇ ਆ ਘਰ ਦੇ ਵਿੱਚ।
ਉਹ ਚੱਲ ਕੋਈ ਨਹੀਂ, ਕੰਮ ਤੇ ਚੱਲਦੇ ਰਹਿਣੇ ਆ। ਮੈਂ ਕਿਹੜਾ ਉਹਨੂੰ ਹੁਣ ਲੈ ਗਿਆ ਵਾਂ ਨਾਲ।
ਓਹੋ, ਮੈਂ ਉਹ ਗੱਲ ਨਹੀਂ ਕਰਨ ਦੀ, ਮੈਂ ਸੋਚਣ ਦੀ ਆ ਵੀ ਪਹਿਲਾਂ ਆਪਣਾ ਸੋਚੋ, ਫਿਰ ਕੋਈ ਨਹੀਂ ਵੇਖ ਲਾਂਗੇ ਇਹਦਾ ਵੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ ਉੱਥੇ ਸੈੱਟ ਜਾ ਕੇ। ਹੋਰ ਸੁਣਾ ਫਿਰ।
ਕੱਲ੍ਹ ਕਿੰਨੇ ਕੁ ਵਜੇ ਜਾਣਾ ਤੁਸੀਂ?
ਕੱਲ ਚੱਲ ਜਾਣਾ 10 ਕੁ ਵਜੇ।
ਠੀਕ ਆ, ਠੀਕ ਆ।
ਆਹੋ।
ਚਲੋ ਵਧੀਆ ਵਾ, ਕੰਮ ਕਾਰ ਹੋਵੇ ਤੇ ਫੇਰ ਹੀ ਗੱਡੀ ਚੱਲਦੀ ਆ।
ਹੂੰ ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਹਨਾ ਭਾਜੀ, ਉੱਥੇ ਫਿਰ ਗੱਡੀ ਵੀ ਨਾਲ ਖੜੋਗੇ ਤੁਸੀਂ?
ਨਹੀਂ ਨਹੀਂ, ਗੱਡੀ ਨਹੀਂ ਗਾ ਖੜਨੀ ਉੱਥੇ। ਭਾਜੀ ਕਹਿਣ ਡੇ ਮੈਂ ਛੱਡ ਆਊਂਗਾ।
ਨਹੀਂ ਤੇ ਫਿਰ ਉੱਥੇ ਸਾਧਨ ਤਾਂ ਚਾਹੀਦਾ ਹੀ ਨਾ ਕੋਈ ਨਾ ਕੋਈ।
ਕੋਈ ਗੱਲ ਨਹੀਂ, ਹਫ਼ਤੇ ਬਾਅਦ ਮੈਂ ਆ ਜਾ ਕਰਨਾ ਵਾ, ਫਿਰ ਵੇਖ ਲਾਂਗੇ।
ਇਹੋ ਇਹ ਵੀ ਗੱਲ ਹੈਗੀ ਆ, ਨਾਲੇ ਤਾਂ ਬੱਸਾਂ ਬੁੱਸਾਂ ਚੱਲਦੀਆਂ ਹੀ ਸਿਟੀ ਵਾਲੀਆਂ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ।
ਹੂੰ, ਚਲੋ ਵਧੀਆ।
ਜਾਓ ਲਿਆਓ ਚਾਹ ਪਾਣੀ ਫਿਰ।
ਹਾਂਜੀ, ਬਣਾਉਣੀ ਆ।
ਆਹੋ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਸਾਰੇ ਵਧੀਆ, ਤੁਸੀਂ ਸੁਣਾਓ? ਕੁਝ ਨਹੀਂ, ਬਸ ਬੈਠੀ ਸੀ ਬਾਹਰ। ਹਾਂਜੀ। ਹਾਂਜੀ। ਨਹੀਂ, ਠੀਕ ਆ ਰੁਪਿੰਦਰ ਵੀ। ਹਾਂਜੀ। ਹੋਰ ਕੀ ਕਰਨ ਡੇ ਤੁਸੀਂ? ਠੀਕ ਆ।
ਦੀਦੀ,
ਹੋਰ ਸੁਣਾਓ? ਇੱਕ ਮਿੰਟ ਮੰਮੀ, ਹੋਲਡ ਰੱਖਿਓ। ਹਾਂ ਰੁਪਿੰਦਰ।
ਤੁਸੀਂ ਫੋਨ ਤੇ ਲੱਗੇ ਆ ਤੇ ਚਾਹ ਬਣਾ ਦੇਣੀ ਨਾ ਥੋੜੀ ਜਿਹੀ, ਮੈਂ ਲਾਗੇ ਬੈਠੀ ਸੀ ਵੀਰ ਜੀ ਉਹਨਾਂ ਲਾਗੇ।
ਤੂੰ ਚਾਹ ਬਣਾ ਲਾ, ਮੰਮੀ ਦਾ ਫੋਨ ਆਉਣ ਡਿਆ ਵਾ ਤੇ ਮੈਂ ਬਾਕੀ ਕੰਮ ਤੇਰੇ ਨਾਲ ਕਰਵਾ ਦਿੰਨੀ ਆ।
ਚਲੋ ਠੀਕ।
ਹਾਂਜੀ, ਚਲੋ ਠੀਕ ਹੈ ਮੰਮੀ। ਹਾਂਜੀ ਹਾਂਜੀ, ਓਕੇ। ਕਿੱਡੀ ਆਈ ਚਾਹ ਬਣਾ ਦੇ, ਹੁਣ ਪਤਾ ਲੱਗੂਗਾ ਨਾ ਇਹਨੂੰ ਅਹਿਮੀਅਤ ਕੀ ਹੁੰਦੀ ਆ।